ਮੈਂ ਹਾਂ Baljit Singh Kanjli, ਤੁਸੀਂ ਦੇਖ ਰਹੇ ਹੋ UPI News. ਅੱਜ ਅਸੀਂ ਪਹੁੰਚੇ ਹਾਂ ਪਿੰਡ ਰੰਗਪੁਰ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਬਲਵਿੰਦਰ ਕੌਰ ਜੀ, ਜੋ ਕਿ ਜੰਡੂ ਸਿੰਘਾ ਜਨਤਾ ਹਾਈ ਸਕੂਲ ਦੇ ਵਿੱਚੋਂ ਅਠਾਈ ਸਾਲ ਦੀ ਨੌਕਰੀ ਕਰਕੇ ਰਿਟਾਇਰ ਹੋ ਕੇ ਆਪਣੇ ਘਰ ਆਏ ਨੇ। ਸੋ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਹਸਬੈਂਡ ਸਰਦਾਰ ਕੁਲਵੰਤ ਸਿੰਘ ਜੀ, ਜੋ ਕਿ ਆਦਮਪੁਰ ਬੀਐਸਐਨ ਦੇ ਵਿੱਚ ਬਤੌਰ ਉੱਥੇ ਐਸਡੀਓ ਨੇ, ਜਿਹਨੇ ਪਹਿਲਾਂ ਤਾਂ ਉਹਨਾਂ ਨੇ ਵਾਹਿਗੁਰੂ ਜੀ ਦਾ ਓਟ ਆਸਰਾ ਲੈਂਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ।
ਹਾਂਜੀ, ਮੈਂ ਬੜੀ ਪਰਮਾਤਮਾ ਵੱਲੋਂ ਬਹੁਤ ਖੁਸ਼ੀ ਵਾਲਾ, ਭਾਗਾਂ ਵਾਲਾ ਦਿਨ ਆਇਆ ਕਿ ਬਲਵਿੰਦਰ ਕੌਰ ਜੀ ਆਪਣੀ ਸਾਢੇ ਅਠਾਈ ਸਾਲ ਦੀ ਸਰਵਿਸ ਪੂਰੀ ਕਰਕੇ ਆਪਣੀ ਸਰਵਿਸ ਤੋਂ ਰਿਟਾਇਰ ਹੋਏ ਆ ਅਤੇ ਉਹਨਾਂ ਨੇ ਆਪਣੀ ਸਰਵਿਸ ਦੌਰਾਨ ਬਹੁਤ ਵਧੀਆ ਸੇਵਾਵਾਂ ਪ੍ਰਦਾਨ ਕੀਤੀਆਂ ਅਤੇ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਦਾ ਰਿਟਾਇਰਡ ਲਾਈਫ ਵੀ ਖੁਸ਼ੀਆਂ ਭਰਿਆ ਹੋਵੇ ਅਤੇ ਉਹ ਪਰਿਵਾਰ ਵਿੱਚ ਆਪਣਾ ਜੋ ਅੱਗੇ ਕੰਮ ਨਹੀਂ ਕਰ ਸਕੇ, ਉਹ ਆਪਣੇ ਕੰਮ ਕੰਪਲੀਟ ਕਰਨ ਅਤੇ ਆਪਣੇ ਪਰਿਵਾਰ ਵਿੱਚ ਖੁਸ਼ੀ ਖੁਸ਼ੀ ਰਹਿਣ ਅਤੇ ਪਰਮਾਤਮਾ ਉਹਨਾਂ ਨੂੰ ਚੰਗੀ ਸਿਹਤ ਅਤੇ ਤੰਦਰੁਸਤੀ ਬਖਸ਼ਿਸ਼ ਕਰੇ।
ਮੈਂ ਐਜ਼ ਏ ਪ੍ਰਿੰਸੀਪਲ ਤੁਹਾਨੂੰ ਦੱਸਣਾ ਚਾਹੂੰਗੀ ਕਿ ਅੱਜ ਬਹੁਤ ਸਾਨੂੰ ਖੁਸ਼ੀ ਹੋ ਰਹੀ ਸਾਡੇ ਸਟਾਫ ਨੂੰ, ਸਾਡੇ ਵਿੱਚੋਂ ਜਿਹੜੇ ਬਲਵਿੰਦਰ ਮੈਡਮ ਹੈ ਰਿਟਾਇਰ ਹੋ ਰਹੇ ਆ। ਸਾਡੇ ਲਈ ਸਾਡੇ ਇੱਕ ਸਟਾਫ ਮੈਂਬਰ ਨਹੀਂ, ਸਾਡੇ ਪਰਿਵਾਰਕ ਮੈਂਬਰ ਸਨ। Staff member as a staff member ਉਹਨਾਂ ਨੇ ਇੰਨੀ ਜ਼ਿਆਦਾ ਹੈਲਪ ਕੀਤੀ ਸਾਰਿਆਂ ਦੀ। ਜੇ ਕੋਈ ਬੱਚੇ ਨੂੰ ਫੀਸ ਦੀ ਲੋੜ ਹੁੰਦੀ ਸੀ ਤਾਂ ਵੀ ਉਹਨਾਂ ਨੇ ਕਰਨੀ। ਸਕੂਲ ਡਿਊਟੀ ਦੌਰਾਨ ਉਹਨਾਂ ਨੇ ਸਾਰਿਆਂ ਦਾ ਬਹੁਤ ਸੋਚਿਆ, ਸਕੂਲ ਬਾਰੇ ਬਹੁਤ ਧਿਆਨ ਰੱਖ, ਸਕੂਲ ਵਾਸਤੇ ਐਗਜ਼ਾਮਪਲ ਨੇ, ਸਾਰੇ ਸਮਾਜ ਲਈ ਐਗਜ਼ਾਮਪਲ ਨੇ ਕਿ ਉਹਨਾਂ ਨੇ ਆਪਣੇ ਬਹੁਤ ਜ਼ਿਆਦਾ ਸੇਵਾ ਨਿਭਾਈ, ਸੇਵਾ ਪੜ੍ਹ ਲਿਖ ਕੇ ਹਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਉਹਨਾਂ ਨੇ ਚੰਗੇ ਸੰਸਕਾਰ ਦਿੱਤੇ ਤਾਂ ਕਿ ਬੱਚੇ ਅੱਗੇ ਵਧਣ ਫੁੱਲਣ, ਦੇਸ਼ ਦੀ ਸੇਵਾ ਕਰਨ।
ਬੱਚੇ ਵੀ ਇਸੇ ਤਰ੍ਹਾਂ ਪੜ੍ਹ ਲਿਖ ਕੇ ਅੱਗੇ ਵਧਣ, ਇਹਨਾਂ ਵਾਂਗ ਹੀ।
ਧੰਨਵਾਦ।
ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕ ਹੱਥ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੇ ਮੱਥ। ਇਕ ਸਿਉ ਚਿਤ ਲਾਏ ਮੇਰੇ ਮਨ, ਇਕ ਸਿਉ।
ਸਾ ਆਕੇ ਰਹੇ ਨਾ ਸਵਾਰ ਹੋਏ ਸਭ ਮਿਲਹਿਗੇ ਬਚੇ ਸ਼ਾਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ। ਜੋ ਸ਼ਰਧਾ ਕਰ ਸੇਵਤ ਵਾਹਿਗੁਰੂ ਪਾਰ ਉਤਾਰਨ। ਖੰਡਾ ਜਾ ਕੇ ਹਾਥ ਮਹਿ ਕਲਗੇ ਸੋ ਹੈ, ਸੋ ਹਮਰੇ ਰਛਿਆ ਕਰੇ।
ਨੌਕਰੀ ਕਰਕੇ ਆਪਣੇ ਘਰ ਵਾਪਸ ਆਏ। ਜਿੰਨੀ ਵੀ ਮੇਰੀ ਨੌਕਰੀ ਸੀ ਬੇਦਾਗ ਕੀਤੀ ਆ, ਮੈਂ ਆਪਣੇ ਮਿਹਨਤ ਦੇ ਨਾਲ ਕੰਮ ਕੀਤਾ ਆ ਅਤੇ ਆਪਣੇ ਭੈਣਾਂ ਭਰਾਵਾਂ ਵਾਂਗਰ ਅਸੀਂ ਸਕੂਲ ਦੇ ਵਿੱਚ ਰਹੇ ਹਾਂ। ਬਹੁਤ ਇੱਕ ਦੂਜੇ ਨਾਲ ਪਿਆਰ ਸੀ। ਅਸੀਂ ਇਹ ਸੋਚਦੇ ਹਾਂ ਕਿ ਚੰਗੀ ਸਿਹਤ ਚਾਹੀਦੀ ਬੰਦੇ ਦੀ। ਚਲੋ ਰਿਟਾਇਰਮੈਂਟ ਦੇ ਵੇਲੇ ਅਸੀਂ ਵਧੀਆ ਹੋਏ ਹਾਂ, ਅੱਗੇ ਵੀ ਪਰਮਾਤਮਾ ਇਸ ਤਰ੍ਹਾਂ ਮਿਹਨਤ ਵਧੀਆ ਰੱਖੇ ਅਤੇ ਕਿਤੇ ਨਾ ਕਿਤੇ ਮਦਦ ਕਰਨ ਦਾ ਹਰ ਜਗ੍ਹਾ 'ਤੇ ਸਾਨੂੰ ਮੌਕਾ ਦਿੱਤਾ ਜਾਵੇ। ਪਰਮਾਤਮਾ ਦਾ ਲੱਖ ਲੱਖ ਸ਼ੁਕਰ ਗੁਜ਼ਾਰ ਹਾਂ ਅਸੀਂ।
ਸਕੂਲ ਦੌਰਾਨ ਜਿਨ੍ਹਾਂ ਨਾਲ ਤੁਸੀਂ ਨੌਕਰੀ ਕੀਤੀ ਹੈ, ਉਹਨਾਂ ਬਾਰੇ ਦੋ ਸ਼ਬਦ ਕਹੋ।
ਸਾਡਾ ਜਿਹੜਾ ਸਟਾਫ ਸੀਗਾ ਉਹ ਬਹੁਤ ਮਿਲਵਰਤਨ ਵਾਲਾ ਸੀਗਾ। ਉਹਨਾਂ ਦੇ ਵਿੱਚ ਕੋਈ ਕਿਸੇ ਦੇ ਵਿੱਚ ਸਾਡੇ ਕੋਈ ਕਦੀ ਵੀ ਕਿਸੇ ਤਰ੍ਹਾਂ ਦੀ ਲੜਾਈ ਝਗੜਾ ਜਾਂ ਕਿਸੇ ਕਿਸਮ ਦਾ ਨਹੀਂ ਸੀ ਅਤੇ ਸਾਡਾ ਪਿਆਰ ਜਿਹੜਾ ਭੈਣ ਭਰਾਵਾਂ ਵਰਗਾ ਸੀ। ਕੋਈ ਕਿਸੇ ਵੀ ਪ੍ਰਿੰਸੀਪਲ ਜਾਂ ਹੋਰ ਕਿਸੇ ਦਾ ਕੋਈ ਸਾਨੂੰ ਕਿਸੇ ਤਰ੍ਹਾਂ ਦਾ ਨਾ ਕਿਸੇ ਦਾ ਕੋਈ ਡਰ ਸੀ, ਨਾ ਕਿਸੇ ਨੇ ਕਦੀ ਇਸ ਤਰ੍ਹਾਂ ਦਾ ਮਹਿਸੂਸ ਕਰਾਇਆ ਸੀ ਕਿ ਅਸੀਂ ਇਹਨਾਂ ਤੋਂ ਵੱਡੇ ਹਾਂ ਜਾਂ ਕੁਛ ਵੀ ਹਾਂ। ਸਾਰਿਆਂ ਦਾ ਬਹੁਤ ਪਿਆਰ ਪਿਆਰ ਪ੍ਰੇਮ ਨਾਲ ਅਸੀਂ ਰਹਿੰਦੇ ਸੀ। ਹਾਂ, ਸ਼ੁਕਰਗੁਜ਼ਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਭਰਾ ਦੇ ਅਸੀਂ ਅ, ਦੀ ਮਿਸਿਸ ਦੀ ਰਿਟਾਇਰਮੈਂਟ ਤੇ ਆਏ ਆ, ਸਾਨੂੰ ਬਹੁਤ ਖੁਸ਼ੀ ਹੋਈ ਆ। ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। Thank you.